ਹਾਂਜੀ, ਗੁੱਡ ਮਾਰਨਿੰਗ। ਆਪਾਂ ਟੀਕਰੀ ਪਿੰਡ ਆ ਇਹ ਬੈਠੇ ਆ, ਨਾਲ ਪੱਬਰ ਨਦੀ ਵਹਿ ਰਹੀ ਆ। ਆ ਮਾਹੌਲ ਆ ਗੈਲਰੀ ਚੋਂ। ਛੋਟਾ ਜਿਹਾ ਪਿੰਡ ਆ ਤੇ ਬਹੁਤ ਸੋਹਣਾ ਬਣਿਆ ਹੋਇਆ ਇਹ ਹੋਟਲ। ਚਾਂਸ਼ਲ ਪਾਸ ਤੋਂ 25 ਕੁ ਕਿਲੋਮੀਟਰ ਹੇਠਾਂ ਉਤਰ ਕੇ ਇੱਧਰ ਨੂੰ ਰੋਹੜੂ ਬੰਨੀ ਨੂੰ। ਐਵੇਂ ਦਾ ਸੂਰਜ, ਅੱਜ ਮੌਸਮ ਸਾਫ਼ ਹੋ ਗਿਆ। ਉਹ ਸਾਹਮਣੇ ਪਹਾੜਾਂ ਵੱਲੋਂ ਨਿਕਲਣ ਲੱਗੂਗਾ ਸੂਰਜ। ਤੇ ਇਹ ਰੂਮ ਨੇ ਬਹੁਤ ਸੋਹਣੇ, ਗੈਲਰੀਆਂ ਬਣੀ, ਇਹ ਗੈਲਰੀ ਬਣੀ ਹੋਈ ਆ ਬਾਹਰਲੀ ਸਾਈਡ।
ਸਾਡੇ ਰਾਮਪੁਰੇ ਇੱਕ ਭਈਏ ਹੈ ਜੀ, ਉਹਦੇ ਚਾਰ ਪੰਜ ਮੁੰਡੇ ਸੀ ਜੀ। ਮੇਰੇ ਹਿਸਾਬ ਨਾਲ ਡੇਲੀ ਦੋ ਟਰੱਕ ਕੇਲਿਆਂ ਦੇ ਵੇਚਦੇ ਹੋਣ ਜੀ ਉਹ, ਡੇਲੀ ਦੋ ਟਰੱਕ।
ਸਾਰਾ ਸੋਹਣਾ ਸੀ ਕੰਮ। ਤੇ ਬਾਕੀ ਚਾਹ ਪਾਣੀ ਪੀ ਕੇ ਹੁਣ ਫੇਰ ਤੁਰਾਂਗੇ ਸ਼ਿਮਲੇ ਵੱਲ ਨੂੰ। ਬਹੁਤ ਸੋਹਣਾ ਟਿੱਕਰੀ ਪਿੰਡ ਪੱਬਰ ਨਦੀ ਕਿਨਾਰੇ ਵਸਿਆ ਹੋਇਆ। ਤੇ ਇੱਧਰ ਹੈਗਾ ਵਾਈਟ ਹਾਊਸ ਹੋਮ ਸਟੇ, ਬਣ ਰਹੀ ਆ ਹਲੇ ਨਵੀਂ, ਬਹੁਤ ਸੋਹਣੇ ਰੂਮ ਨੇ। ਤੇ ਨਾਲ ਪਹਾੜ, ਇੱਧਰ ਨਦੀ ਵਗ ਰਹੀ ਆ। ਇਹ ਨਦੀ ਦੇ ਨਾਲ ਹੀ ਉਹ ਥੋੜਾ ਜਿਹਾ ਅੱਗੇ ਜਾ ਕੇ ਇੱਕ ਕੈਂਪ ਸਾਈਟ ਵੀ ਆ, ਜਮਾਂ ਹੇਠਾਂ ਉਤਰ ਕੇ ਨਦੀ ਦੇ ਉੱਧਰ ਨੂੰ ਲੱਗੇ ਹੋਏ ਆ ਦਰਖਤਾਂ ਉਹਲੇ ਆ ਉਹ, ਉੱਥੇ ਕੈਂਪ ਲੱਗੇ ਹੋਏ ਆ, ਟੈਂਟ ਵਗੈਰਾ ਨਦੀ ਦੇ ਜਮਾਂ ਕਿਨਾਰੇ ਤੇ, ਉੱਥੇ ਵੀ ਰੁਕ ਸਕਦੇ ਹੋ। ਨਹੀਂ ਤਾਂ White House Chanshal Valley home stay ਆ ਇਹ, ਇੱਥੇ ਵੀ ਆ ਸਕਦੇ ਹੋ, ਨੰਬਰ ਹੈਗਾ ਆਪਣੇ ਕੋਲੇ। ਤੇ ਗੱਡੀਆਂ ਤੇ ਬੈਗ ਬੂਗ ਲੱਦੇ ਜਾ ਰਹੇ ਆ ਤੇ ਸੋਹਣਾ ਮਾਹੌਲ ਆ। ਇਸ ਤੋਂ ਬਾਅਦ ਚੱਲਦੇ ਆ ਆਪਾਂ ਸ਼ਿਮਲੇ ਵੱਲ ਨੂੰ। ਅੱਜ ਦੀ ਦੇਖਦੇ ਆ ਕੀ ਰਾਏ ਬਣਦੀ ਆ, ਪਿੰਡਾਂ ਨੂੰ ਮੁੜਨਾ ਜਾਂ ਕਿੱਥੇ ਜਾਣਾ। ਤੇ ਹੁਣ ਪਾਉਣ ਲੱਗੇ ਆ ਚਾਲੇ ਅਸੀਂ। ਜਗ੍ਹਾ ਦਾ ਨਾਂ ਹੈ ਚਿੜਗਾਂਵ, ਚਿੜਗਾਮ। ਤੇ ਇਹ ਪੱਬਰ ਨਦੀ ਆ, ਬਸ ਉਹਦੀ ਸਹਾਇਕ ਨਦੀ ਆ।
ਉਹ ਕਹਿੰਦਾ ਵੀ ਜਿਹੜੀ ਆਪਾਂ ਪਿੱਛੋਂ ਇੱਧਰ ਨੂੰ ਆ ਰਹੇ
ਇਹ ਉਹਦੇ ਸਹਾਇਕ ਨਾਲਾ ਹੈਗਾ, ਪੱਬਰ ਨਦੀ ਦੇ ਵਿੱਚ ਮਿਲੂ ਜਾ ਕੇ। ਨਾਂ ਤਾਂ ਨਹੀਂ ਇਹਦਾ ਪਤਾ ਕੀ ਹੈ। ਉਹ ਉੱਥੇ ਸਾਹਮਣੇ ਜਾ ਕੇ ਪੱਬਰ ਵਿੱਚ ਮਿਲ ਜਾਣੀ ਆ ਇਹ। ਆਇਆ ਦੁਬਾਰਾ ਨਾਲਾ। ਬਹੁਤ ਸੋਹਣਾ ਮਾਹੌਲ ਆ, ਕਿਆ ਨਜ਼ਾਰਾ ਜਮਾ। ਨਦੀ ਦੇ ਕਿਨਾਰੇ ਤੇ ਹੀ ਜਾਂਦਾ ਰਾਹ ਜਮਾ। ਆਪਾਂ ਚਿੜਗਾਉਂ ਦਾ ਬਾਜ਼ਾਰ ਘੁੰਮ ਰਹੇ ਹਾਂ ਇਸ ਟਾਈਮ ਤੇ ਇੱਧਰ ਇਸ ਤਰ੍ਹਾਂ ਦਾ ਮਾਹੌਲ। ਚਿੜਗਾਉਂ ਬਾਜ਼ਾਰ ਛੋਟਾ ਜਿਹਾ ਸ਼ਹਿਰ ਆ ਇਹ, ਰੋਹੜੂ ਤੋਂ ਅੱਗੇ। ਸਾਰੀਆਂ ਮੀਟ ਦੀਆਂ ਦੁਕਾਨਾਂ ਹੀ ਨੇ ਇੱਧਰਲੇ ਪਾਸੇ। ਤਾਂ ਹਾਂ ਥੋੜਾ ਕੋਈ ਚਿਕਨ ਵਾਲਾ, ਮੁਰਗੇ, ਬਰਾਇਲਰ। ਸੋਹਣਾ ਇਲਾਕਾ। ये नदी का क्या नाम अंकल?
ਆਂਧਰਾ, ਆਂਧਰਾ।
ਆਂਧਰਾ ਨਦੀ, ਆਂਧਰਾ। ਇਹ ਨਾਲਾ ਜਿਹੜਾ ਹੈਗਾ ਨਾ, ਇਹਦੇ ਨਾਂ ਆਂਧਰਾ, ਆਂਧਰਾ ਨਦੀ ਹੈ ਇਹ। ਇਹ ਸਾਰੇ ਹਾਂ ਸੋਹਣਾ ਮਾਹੌਲ ਆ। ਇੱਧਰ ਬਿਜਲੀ ਘਰ ਆ ਗਿਆ ਚਿੜਗਾਉਂ ਦਾ। ਇਹ ਨਦੀ ਦੇ ਜਮਾ ਕਿਨਾਰੇ ਕਿਨਾਰੇ ਹੀ ਵਸਿਆ ਹੋਇਆ। ਇਹ ਆਂਧਰਾ ਨਦੀ ਹੈ। ਆ ਇੱਥੇ ਮੀਟ ਦੀ ਦੁਕਾਨ ਤੇ ਬੜੀ ਭੀੜ ਲੱਗੀ ਆ। ਆਹ ਗ੍ਰਿਡ ਆ ਗਿਆ।
ਇੱਧਰ ਆਂਦਰਾ ਨਦੀ, ਉਹ ਪਰਲੀ ਸਾਈਡ ਬਣਿਆ ਹੋਇਆ ਟੈਕਸੀ ਸਟੈਂਡ, ਬੱਸ ਸਟੈਂਡ। ਨਦੀ ਤੋਂ ਪਾਰ ਉਹ ਗੱਡੀਆਂ ਖੜੀਆਂ, ਵਾਹਵਾ ਵੱਡਾ ਗਰਾਊਂਡ ਆ। ਉਹ ਬੈਂਕ ਆ ਗਈ HDFC, ਉੱਪਰ ਮੰਦਰ। ਤੇ ਆਪਾਂ ਉਹ ਪੁਲ ਕ੍ਰਾਸ ਕਰਕੇ ਇੱਧਰਲੀ ਸਾਈਡ ਰੋਹੜੂ ਬੰਨੀ ਨੂੰ ਜਾਣਾ। ਸੋਹਣਾ ਕੁੱਲ ਮਿਲਾ ਕੇ ਸ਼ਾਂਤ ਜਿਹਾ ਕਸਬਾ ਗਾ, ਆਉਣਾ ਹੋਵੇ ਘੁੰਮਣ ਲਈ ਵਧੀਆ ਮਾਹੌਲ ਆ।
ਬਸ ਤੁਹਾਡੇ ਤੋਂ ਥੋੜੇ ਚਿਰ ਬਾਅਦ। ਤੁਸੀਂ ਤਾਂ ਨਦੀ ਤੇ ਹੀ ਬਾਗੇ ਸੀ ਨਾ? ਬਸ। ਅਸੀਂ ਬੋਤਲ ਲੈਣ। ਇਹ ਦੂਰ ਹੋ ਗਈ। ਕੋਈ ਨਹੀਂ, ਕੋਈ ਨਹੀਂ, ਕੋਈ ਨਾ, ਵਧੀਆ। ਓਕੇ ਰਿਪੋਰਟ।
ਆ ਰੋਡ ਜਾਂਦੀ ਹੋਣੀ ਮੈਨੂੰ ਲੱਗਦਾ ਉੱਧਰ ਨੂੰ ਨਾਰ ਕੰਡੇ ਰਾਮਪੁਰ। ਕਿਹੜਾ ਆ ਗਿਆ ਇਹ? ਖੜ੍ਹਾ ਪੱਥਰ ਤੋਂ ਚੀਵਾ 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 ਚੀਵਾ। ਰਾਸ਼ਟਰਪਤੀ ਨਿਵਾਸ ਉੱਪਰ।
ਹਾਂ,
ਜੀ।
ਹੈਂ? ਅੱਛਾ, ਉੱਥੇ ਖੜੀ ਹੈ ਗੱਡੀ।
ਆਹ ਗੱਡੀ ਪਾਰਕ ਗੇਟ ਦੇ ਨਾਲ ਹੀ ਪਾਰਕ।
ਇੱਥੇ ਨਾ ਗੇਟ ਆਊਗੀ ਪਾਰਕਿੰਗ, ਉੱਥੇ ਤੁਹਾਡੀ ਗੱਡੀ ਰੁਕ ਜਾਣੀ ਵੀਰੇ। ਹਾਂ।
ਅੱਗੇ ਆ, ਹਲੇ ਤਾਂ ਪੁਲ ਲੰਘ ਕੇ ਯਾਰ, ਪਹਿਲੀ ਕਾਹਨੂੰ ਪੁਲ ਜਾਊਗਾ। ਲੈ ਯਾਦ ਨਹੀਂ ਤੇਰੇ ਲੰਘੇ ਸੀ ਆਪਾਂ। ਉਹ ਦੇ ਉਹ ਪੁਲ ਆ ਗਿਆ। ਇਹ ਟੋਏ ਟ੍ਰੇਨ ਜਾ ਰਹੀ ਆ ਦੇਖੋ ਬਈ, ਸ਼ਿਮਲੇ ਤੋਂ ਕਾਲਕੇ ਨੂੰ।
ਸ਼ਿਮਲਾ, ਸ਼ਿਮਲੇ ਤੋਂ ਕਲਕਾ ਟੋਏ ਟ੍ਰੇਨ।
ਹਾਂਜੀ ਦੋਸਤੋ, ਸ਼ਿਮਲੇ ਤੋਂ ਚੱਲ ਕੇ ਆਪਾਂ 25 ਕੁ ਕਿਲੋਮੀਟਰ ਤੇ ਆ ਕੈਥਲੀ ਘਾਟ ਪਿੰਡ, ਉੱਥੇ ਰੁਕ ਗਏ ਆ। ਹੋਟਲ ਰੂਮ ਲੈ ਲਿਆ। ਬਹੁਤ ਸੋਹਣੀ ਲੋਕੇਸ਼ਨ ਆ, ਸ਼ਾਂਤ ਵੀ ਆ, ਭੀੜ ਭਾੜ ਤੋਂ ਬਾਹਰ ਸ਼ਿਮਲੇ ਦੀ ਤੋਂ। ਤੇ ਇਹ ਛਿਪਦੇ ਸੂਰਜ ਦਾ ਨਜ਼ਾਰਾ ਦੇਖੋ, ਵਧੀਆ ਸਜਾਇਆ ਹੋਇਆ ਹੋਟਲ ਨੇ। ਰੂਮ ਦਿਖਾਉਣਾ ਤੁਹਾਨੂੰ। ਇਹ ਫੁੱਲ ਇੱਧਰ ਉੱਪਰ ਜਾ ਕੇ ਆਪਣਾ ਰੂਮ ਹੈਗਾ। ਤੇ ਅੱਜ ਥਕਾਵਟ ਥਕੂਵਟ ਲਾਵਾਂਗੇ ਹੁਣ। ਇਹ ਆ ਸਾਡਾ ਰੂਮ ਜਿਹੜਾ ਲਿਆ ਹੈਗਾ, ਇਹ ਰੂਮ ਆ ਸਾਡਾ ਆ ਗਿਆ। ਤੇ ਇੱਧਰੋਂ ਦੇਖੋ ਖਿੜਕੀ ਚੋਂ ਨਜ਼ਾਰਾ।
ਨਾ ਆਪਾਂ ਆਪਣਾ ਥੱਲੇ ਤੋਂ ਕੱਢ ਇਹਨਾਂ ਨੂੰ ਪੁੱਛ ਲੈਣਾ ਆਪਾਂ ਜਾ ਕੇ।
ਇਹ ਸਾਰਾ ਰੂਮ ਸਾਡੇ ਕੋਲੇ ਆ।
ਸਲਾਦ ਲੈ ਲੈਂਦੇ ਆ।
ਪੋਰਸ਼ਨ
ਪ੍ਰਧਾਨ, ਆਪਾਂ ਇੱਕ ਤਾਂ ਇਹਨਾਂ ਨੂੰ ਆਪਾਂ ਆਰਡਰ ਕਰਿਆ ਹੋਣੇ ਹੈਗੇ ਤੇ ਨਾਲੇ ਆਪਾਂ ਥੱਲੇ ਤੋਂ ਆਪਣੇ ਆਪ
ਵਾਹ ਜੀ ਵਾਹ।
ਇਹਦੇ ਕੋਲ ਨੌਨ ਵੈਜ ਨਹੀਂ ਹੈਗਾ ਬਈ।
ਕੱਢ ਲਾਂਗੇ।
ਆਂਡੇ ਉਂਡੇ ਤਾਂ ਹੈਗੇ ਆ, ਐਗ ਭੁਰਜੀ ਵਗੈਰਾ।
ਹਾਂ, ਉਹ ਹੈਗੀ ਆ।
ਨਾ
ਇਹ ਸਾਡਾ ਰੂਮ ਹੈਗਾ।
ਉੱਥੇ ਚੱਲਦੇ ਆ ਆਪਾਂ, ਸਮਾਨ ਕੱਢ ਕੇ ਲਿਆਉਣਾ ਪਹਿਲਾਂ ਆਪਾਂ।
ਇਧਰੋਂ ਉਹ ਸਾਹਮਣੇ ਪਹਾੜ ਤੇ ਹੈਗੀ ਜਿਹੜੀ
ਗੱਡੀ ਚਾਬੀ ਇਹਨੂੰ ਫੜਾਉਣੇ ਨੇ, ਪਾਰਕ ਕਰ ਲੈਂਦੇ ਤੇ ਨੀਚੇ ਤਾਂ ਹੁੰਦੀ ਖੜਾ ਸਮਾਨ ਨਿਬੜ ਕੇ।
ਟ੍ਰੇਨ, ਰੇਲ ਗੱਡੀ ਦੀ ਲਾਈਨ ਹੈਗੀ, ਹੁਣੇ ਲੰਘ ਕੇ ਗਈ ਸੀ ਟ੍ਰੇਨ।
ਇਹ ਡੀਪੀ ਜੰਮੂ ਹੈ।
ਡੀਪੀ ਮਾਸਟਰ ਹੈ।
ਦੇਖਦੇ ਆ, ਬਹੁਤ ਸੋਹਣਾ ਮਾਹੌਲ ਆ।
ਮੈਂ ਤਾਂ ਇਹ ਈਟੀਟੀ ਜੀਟੀ ਬੀਪੀਐਡ ਕੀਤੀ ਹੋਈ ਨਹੀਂ, ਇਹਨੂੰ ਡੀਪੀ ਕਹਿੰਦੇ ਆ। ਬਾਲਾ ਪਤੰਦਰ ਰੰਗੀ ਰਾਮਾ ਯਾਰ, ਓਏ ਜਮੀ ਸਿੱਧਾ ਹੁੰਦੀ ਹੈ ਇਹ। ਰਾਤ ਕੀ ਹੋਇਆ?
ਇੱਧਰ ਦੇਖੋ ਮਾਹੌਲ ਸਾਰਾ।
ਉਹ ਮੈਨੂੰ ਤਾਂ ਪੀਜ਼ਾ ਹੀ ਉਹ ਲੱਗਿਆ
ਉਹ ਕੈਥਲੀ ਘਾਟ ਪਿੰਡ ਆ ਥੱਲੇ।
ਆਪਾਂ ਨੋਟ ਕਰ ਲੈਂਦੇ ਆ ਇਹ ਬੰਦੇ ਚਾਲੂ ਟਾਈਮ ਹੀ ਇਹ ਵੀ ਦੇਖਦੇ ਵੀ ਬੰਦੇ ਵੀ ਨਾਲ।
ਚਾਲੂ ਟਾਈਮ ਹੀ ਹੈ ਬੰਦਾ।
ਆ ਭਾਈ ਰੇਲਵੇ ਸਟੇਸ਼ਨ ਕੈਥਲੀ ਘਾਟ ਦਾ ਅੰਦਰੋਂ ਦੇਖਦੇ ਆਪਾਂ ਜਾ ਕੇ, ਮਾਹੌਲ ਸੋਹਣਾ ਲੱਗ ਰਿਹਾ ਬਾਹਰੋਂ ਦੇਖਣ ਨੂੰ। ਘੁੰਮਣ ਹੀ ਆਏ ਆ ਇਹ। ਆਹ ਸੀ ਟ੍ਰੇਨ ਨੈਰੋ ਗੇਜ, ਸੋਹਣਾ ਮਾਹੌਲ ਆ। ਉਹ ਟਨਲ ਆ ਗਈ, ਉਹਦੇ ਵਿੱਚ ਦੀ ਲੰਘ ਕੇ ਆਉਂਦੀ ਆ ਟ੍ਰੇਨ। ਤੇ ਇੱਧਰ ਪਲੇਟਫਾਰਮ।
ਭੈਣ ਗੱਲਬਾਤ ਹੈ ਨਾ ਪੂਰਾ ਨਜ਼ਾਰੇ ਨਾਲ ਸਾਰੀ ਲੈ ਗਏ ਆਪਾਂ।
ਦੇਖੋ ਵੀ ਕਿਆ ਨਜ਼ਾਰਾ, ਬਹੁਤ ਸੋਹਣਾ ਮਾਹੌਲ ਆ। ਵਾਹ ਵਾਹ ਵਾਹ। ਹੈਂ,
ਮੈਂ ਕਿਹਾ ਅਗਲੇ ਸਟੇਸ਼ਨ ਦੀ ਟਿਕਟ ਲੈ ਲਓ, ਉੱਥੋਂ ਮੁੜ ਆਵਾਂਗੇ ਜੇ ਗੱਡੀ ਆਉਂਦੀ ਕੋਈ।
ਆਹੋ, ਇੰਨੇ ਟਾਈਮ ਨਹੀਂ ਹੋਣੇ ਇੱਥੇ।
ਮਾਹੌਲ ਪੂਰਾ ਬੇਬੀ ਹੈ।
ਹਾਂ ਤਾਂ ਵੀ ਸੋਹਣਾ, ਬਹੁਤ ਸੋਹਣਾ ਮਾਹੌਲ ਆ ਰੇਲਵੇ ਸਟੇਸ਼ਨ ਕੈਥਲੀ ਘਾਟ। ਸੋਹਣਾ ਬਹੁਤ ਬਈ। ਆਹ ਨਜ਼ਾਰਾ ਹੈਗਾ, ਮੌਸਮ ਨਾ ਠੰਡਾ ਨਾ ਗਰਮ, ਮੱਠੀ ਮੱਠੀ ਜੀ ਠੰਡ ਆ। ਇਹ ਕੈਥਲੀ ਘਾਟ ਆ ਵੀ ਰੇਲਵੇ ਸਟੇਸ਼ਨ ਤੇ
ਹਾਂ,
ਕ੍ਰਿਕਟ ਦਾ ਮੈਚ ਚੱਲ ਰਿਹਾ।
ਆਦਾ ਬਾਈ ਸਿਰਾ ਲੱਗ ਗਿਆ ਬਾਬੇ ਦੀ, ਉਹ ਸਭ ਕਰਾਉਣ ਵਾਲਾ।
ਆਹਾਂ, ਫਿਰ ਮੈਚ ਚਾਲੂ ਆ, ਸਾਨੂੰ ਵੀ ਖਿਲਾ ਲਓ ਯਾਰ।
ਫੋਟੋ ਕਿੱਧਰ ਨੂੰ ਕਰੇਂਗਾ ਮੇਰੀ ਯੋਗੇਸ਼?
ਸੇਠ ਜੀ ਖਿਲਾ ਲਓ ਯਾਰ,
ਹਾਂ तो हमें भी खिला लो।
ਤਸਵੀਰ ਕਿਹੜੇ ਪਾਸੇ ਕਰੇਂਗਾ?
ਸਟੇਸ਼ਨ ਕੋਲੇ ਕਰਾਂਗੇ, ਇੱਥੇ ਕੋਈ ਨਹੀਂ ਆ ਰਹੀ, ਦੇਖੀ ਤਾਂ ਹੈਗੀ।
हैं,
ਲੈ ਫੜਾ ਦੋ ਇੱਕ ਵਾਰੀ, ਇੱਥੇ ਬਹਿ ਕੇ ਕਰਾ ਲਓ।
मेरे को बॉलिंग करने दो।
ਦਿਖਾਉਣਾ ਕਲਾਕਾਰੀ ਤੁਹਾਨੂੰ।
हैं ਯਾਰ ਜੇ ਕਿ ਉਹ ਪਿਆ ਉਹ
ਲੈ ਕੇ ਆਓ ਬਾਈ ਜੀ।
ਆਪਣਾ ਆਨੰਦ ਭਾਈ ਇੱਥੇ ਬੈਠੋ।
ਮਾਰਿਆ ਬਈ। ਆਊਟ ਆਊਟ ਹੈ, ਆਊਟ ਹੋ ਗਿਆ, ਆਊਟ। ਮੋਟੂ ਭੇੜਾ।
ਓਕੇ ਆ ਬਾਈ, ਐਂ ਜੇ ਪਾ ਦੀ ਤੇਰਾ ਲੱਗ ਗਿਆ। ਚਲੋ ਜਲਦੀ। ਜੇ ਕਿਤੇ ਗੱਡੀ ਆ ਜਾਏ ਨਾ, ਆਏ ਹਾਏ ਸਵਾਦ ਆ ਜੂ। ਉੱਤੇ ਚੜਨਾ ਉਹਦੇ ਅਗਲੇ ਸੀਜ਼ਨ ਦੇ ਉੱਤਰ ਜਾ ਕੇ। ਮੈਂ ਤਾਂ ਕਿਹਾ ਮੈਂ ਟਿਕਟ ਲੈ ਲਓ ਅਗਲੇ ਸਟੇਸ਼ਨ ਦੀ ਉੱਥੋਂ।
ਚੱਕ ਲਿਆ ਬਈ, ਚੱਕ ਲਿਆ। कितने रन बना दिए आपने? हैं? कितने? दो ही?
ਇੱਧਰ ਦੇਖ।
कितने बना दिए उसने? 16। कितने ओवर में?
ਕਰਮੋ ਵੇ ਉਧਰ ਹੀ ਭੱਜ ਗਿਆ।
ਓ ਮਾਰੀ ਬਈ। ਟਰੈਕਿੰਗ ਦਾ ਕੀੜਾ ਹੁੰਦਾ ਜਿਹੜਾ ਡੰਗ ਮਾਰਨੋਂ ਨਹੀਂ ਹਟਦਾ। ਤੇ
ਬਣਾ ਵੀ ਵੀਡੀਓ ਕਰਾ।
ਹਾਂ, ਚੜ੍ਹ ਗਏ ਚੋਟੀ ਤੇ। ਇੱਥੇ ਨੇੜੇ ਜੇ ਸੀ ਕੈਥਲੀ ਘਾਟ ਤੋਂ। ਉਹ ਹੇਠਾਂ ਟ੍ਰੇਨ ਦੀ ਲਾਈਨ ਆ, ਉੱਥੋਂ ਕਹਿੰਦੇ ਤਾਂ ਚੜ੍ਹ ਕੇ ਆਉਣਾ। ਹੈ ਵੀ ਸੋਹਣਾ ਕੰਮ ਤਾਂ। ਹਾਂ, ਦੇਖੋ ਕਿੰਨਾ ਘੈਂਟ ਆ ਤਾਂ ਚੜ੍ਹ ਕੇ ਇਹ ਨਜ਼ਾਰਾ। ਉਹ ਚੜ੍ਹਦਾ ਆ ਰਿਹਾ ਇੱਕ ਬੰਦਾ ਤੇ ਘੈਂਟ ਆ ਕੰਮ ਬਈ, ਬਹੁਤ ਸੋਹਣਾ ਮਾਹੌਲ ਆ। ਉਹ ਥੱਲੋਂ ਲੀਹ ਤੋਂ ਚੜ੍ਹੇ ਆਪਾਂ। ਕੈਂਥਲੀ ਘਾਟ ਪਾਸ ਹੈ, ਹੈ ਤਾਂ ਪਾਸ ਹੀ ਹੈ। ਇਧਰੋਂ ਚੜ੍ਹ ਕੇ, ਟ੍ਰੇਨ ਦੀ ਲੀਹ ਤੋਂ ਚੜ੍ਹ ਕੇ ਇੱਧਰ ਸੜਕ ਤੇ ਉਤਰ ਸਕਦੇ ਆ। ਵਾਹ ਜੀ ਵਾਹ, ਵਾਹ ਵਾਹ। ਯੇ! ਆਪਾਂ ਬਿਲਕੁਲ ਸਿਖਰ ਤੇ ਆ ਗਏ ਸੀ। ਬਹੁਤ ਸੋਹਣਾ ਨਜ਼ਾਰੇ ਦੀਂਹਦੇ ਇੱਥੋਂ। ਥੋੜਾ ਟਰੈਕ ਕਰਕੇ 20 ਕੁ ਮਿੰਟਾਂ ਦਾ ਹੋਣਾ। ਆਹ ਸਿਖਰ ਤੇ ਚੜ੍ਹ ਗਏ ਸੀ, ਇਹ ਸਿਖਰ ਆ ਜਾਵਾਂ ਇੱਥੇ ਸੋਗੀ ਨੇੜੇ। ਹੁਣ ਥੱਲੇ ਨੂੰ ਚੱਲਦੇ ਆ, ਹਨੇਰਾ ਹੋ ਚੱਲਿਆ, ਲਾਈਟਾਂ ਲੂਟਾਂ ਜਗ ਗਈਆਂ ਨੇ। ਤੇ ਇਹ ਵੀ ਕੰਮ ਥੋੜਾ ਜਿਹਾ ਬਾਹਲਾ ਢਾਲ ਵਾਲਾ ਗਾ। ਆਪਣੇ ਬੰਦੇ ਦੇਖੋ, ਸਿੱਧਾ ਹੀ ਉਤਰਨਾ ਪੈਣਾ, ਕੋਈ ਟਰੈਕ ਟਰੂਕ ਤਾਂ ਹੈ ਨਹੀਂ ਇਹਦਾ। ਐਂ ਝਾੜੀਆਂ ਨੂੰ ਫੜ ਫੜ ਤਾਂ ਚੜ੍ਹੇ ਸੀਗੇ, ਐਂ ਉਤਰਨਾ ਪੈਣਾ। ਉਹ ਜਾ ਰਹੇ ਆ ਬਿਲਕੁਲ ਥੱਲੇ। ਇਹ ਦੁਬਾਰਾ ਆਪਣੇ ਰੂਮ 'ਚ ਜਾ ਕੇ ਨਹਾਵਾਂ ਨੂਵਾਂਗੇ ਤੇ ਫੇਰ ਲਾਉਨੇ ਆ ਮਹਿਫਲ। ਠੀਕ ਆ ਫਿਰ, ਹੁਣ ਆਪਣੇ ਸਫ਼ਰ ਦਾ ਅੰਤ ਹੈਗਾ। ਇਹ ਆਖਰੀ ਵੀਡੀਓ ਆਪਣੇ ਦੀ, ਲਾਸਟ ਵੀਡੀਓ ਆਪਣਾ ਰੂਪਨ ਪਾਸ ਵਾਲਾ ਜਿਹੜਾ ਟਰੈਕ ਸੀ ਤੇ ਬਾਕੀ ਦਾ ਸਫ਼ਰ ਉਹਦਾ ਅੰਤ ਹੁੰਦਾ। ਹੁਣ ਨਵੇਂ ਸਫ਼ਰ ਤੇ ਹੀ ਮਿਲਾਂਗੇ। ਸਤਿ ਸ੍ਰੀ ਅਕਾਲ ਸਾਰਿਆਂ ਨੂੰ ਤੇ good night, love you all. ਜਿਉਂਦੇ ਵਸਦੇ ਰਹੋ। ਸਾਰਿਆਂ ਨੂੰ ਬਹੁਤ ਸਾਰਾ ਸਤਿਕਾਰ, ਪਿਆਰ। ਸ਼ਿਮਲਾ ਕਾਲਕਾ ਟੋਏ ਟ੍ਰੇਨ ਲੰਘ ਰਹੀ ਆ, ਉਤਰਿਆ ਨਹੀਂ ਗਿਆ ਆਪਾਂ ਤੋਂ, ਲੰਘ ਗਈ। ਚਲੋ ਇੰਨੇ ਕੁ ਦਰਸ਼ਨ ਹੋ ਗਏ, ਬਹੁਤ ਆ।